ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਕਹਾਣੀ ਬਿਆਨ ਕਰਾਂਗੇ ਇੱਕ ਐਸੇ ਬੰਦੇ ਦੀ ਜਿਹੜਾ ਕਦੇ ਆਪਣੇ ਸ਼ੁਰੂਆਤੀ ਦਿਨਾਂ ਵਿੱਚ ਠੇਕੇ ਦੇ ਸਾਹਮਣੇ ਆਂਡਿਆਂ ਦੀ ਰੇਹੜੀ ਲਾਉਂਦਾ ਹੁੰਦਾ ਸੀ, ਪਰ ਫਿਰ ਦੇਖਦੇ ਹੀ ਦੇਖਦੇ ਉਹ ਭਾਰਤ ਵਿੱਚ ਸ਼ਰਾਬ ਦਾ ਲਿਕੁਅਰ ਕਿੰਗ ਬਣ ਗਿਆ। ਇਹ ਬੰਦਾ ਸੀ ਲੁਧਿਆਣੇ ਵਾਲੇ ਵੇਵ ਸਿਨੇਮਿਆਂ ਦਾ ਮਾਲਕ ਪੌਂਟੀ ਚੱਡਾ। ਕਿਵੇਂ ਪੌਂਟੀ ਚੱਡੇ ਨੇ ਬਿਲਕੁਲ ਜ਼ੀਰੋ ਤੋਂ ਸ਼ੁਰੂ ਕਰਕੇ ਆਪਣਾ ਬਿਜ਼ਨਸ ਵੀਹ ਹਜ਼ਾਰ ਕਰੋੜ ਤੱਕ ਪਹੁੰਚਾ ਦਿੱਤਾ ਅਤੇ ਕਈ ਤਰ੍ਹਾਂ ਦੇ ਬਿਜ਼ਨਸ ਕਰਦਾ ਕਰਦਾ ਆਪਣਾ ਸਮੇਂ ਦਾ ਭਾਰਤ ਦਾ ਲਿਕੁਅਰ ਕਿੰਗ ਬਣ ਗਿਆ, ਮਤਲਬ ਕਿ ਸ਼ਰਾਬ ਦਾ ਰਾਜਾ। ਸ਼ਰਾਬ ਦਾ ਰਾਜਾ ਪੌਂਟੀ ਚੱਡੇ ਨੂੰ ਐਵੇਂ ਨਹੀਂ ਸਨ ਕਹਿੰਦੇ, ਕਿਉਂਕਿ ਪੂਰੇ ਉੱਤਰ ਭਾਰਤ ਸਮੇਤ ਦੱਖਣ ਭਾਰਤ ਦੇ ਵੀ ਕੁਝ ਸ਼ਹਿਰਾਂ ਵਿੱਚ ਸਿਰਫ ਤੇ ਸਿਰਫ ਇਕੱਲੇ ਪੌਂਟੀ ਚੱਡੇ ਦੀ ਹੀ ਸ਼ਰਾਬ ਵਿਕਦੀ ਸੀ। ਕੀ ਹੈ ਪੌਂਟੀ ਚੱਡੇ ਦੀ ਅਸਲ ਕਹਾਣੀ? ਜ਼ੀਰੋ ਤੋਂ ਸ਼ੁਰੂ ਕਰਕੇ ਹਜ਼ਾਰਾਂ ਕਰੋੜ ਦਾ ਮਾਲਕ ਬਣਨਾ ਤੇ ਫਿਰ ਆਪਣੇ ਹੀ ਭਰਾ ਹੱਥੋਂ ਮਾਰਿਆ ਜਾਣਾ। ਅਜਿਹਾ ਕੀ ਕੁਝ ਕੀਤਾ ਸੀ ਪੌਂਟੀ ਚੱਡੇ ਨੇ ਕਿ ਉਸ ਦੇ ਭਰਾ ਨੇ ਹੀ ਉਸ ਨੂੰ ਗੋਲੀਆਂ ਨਾਲ ਭੁੰਨ ਦਿੱਤਾ? ਜਾਣਾਂਗੇ ਪੂਰੀ ਕਹਾਣੀ ਪੌਂਟੀ ਚੱਡੇ ਬਾਰੇ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਪੌਂਟੀ ਚੱਡੇ ਦਾ ਜਨਮ ਉੱਤਰ ਪ੍ਰਦੇਸ਼ ਦੇ ਮੁਰਾਦਾਬਾਦ ਵਿੱਚ ਇੱਕੀ ਅਕਤੂਬਰ ਉੱਨੀ ਸੌ ਸੱਠ ਵਿੱਚ ਹੋਇਆ ਸੀ। ਉੱਨੀ ਸੌ ਸੰਤਾਲੀ ਦੀ ਭਾਰਤ ਪਾਕਿਸਤਾਨ ਦੀ ਵੰਡ ਵੇਲੇ ਪੌਂਟੀ ਚੱਡੇ ਦਾ ਦਾਦਾ ਗੁਰਬਚਨ ਸਿੰਘ ਪਾਕਿਸਤਾਨ ਤੋਂ ਉੱਠ ਕੇ ਭਾਰਤ ਆਇਆ ਸੀ। ਗੁਰਬਚਨ ਸਿੰਘ ਦੇ ਕੁੱਲ ਅੱਠ ਪੁੱਤਰ ਸਨ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡੇ ਪੁੱਤਰ ਦਾ ਨਾਮ ਸੀ ਕੁਲਵੰਤ ਸਿੰਘ ਚੱਡਾ। ਇਸੇ ਕੁਲਵੰਤ ਸਿੰਘ ਚੱਡੇ ਦੇ ਅੱਗੇ ਤਿੰਨ ਬੇਟੇ ਸਨ, ਗੁਰਦੀਪ ਸਿੰਘ ਉਰਫ ਪੌਂਟੀ ਚੱਡਾ, ਰਜਿੰਦਰ ਸਿੰਘ ਅਤੇ ਸਭ ਤੋਂ ਛੋਟਾ ਹਰਦੀਪ ਸਿੰਘ। ਤੁਸੀਂ ਇਹ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਗੁਰਦੀਪ ਸਿੰਘ ਉਰਫ ਪੌਂਟੀ ਚੱਡਾ ਆਪਣੇ ਪਿਤਾ ਕੁਲਵੰਤ ਸਿੰਘ ਦੇ ਨਾਲ ਸ਼ਰਾਬ ਦੇ ਠੇਕੇ ਦੇ ਸਾਹਮਣੇ ਆਂਡੇ ਅਤੇ ਹੋਰ ਸਮਾਨ ਵੇਚਦਾ ਹੁੰਦਾ ਸੀ। ਪੌਂਟੀ ਦਾ ਪਿਓ ਠੇਕੇ ਦੇ ਬਾਹਰ ਭੁਰਜੀ, ਮੀਟ, ਆਂਡੇ ਆਦਿ ਬਣਾਉਂਦਾ ਸੀ ਤੇ ਪੌਂਟੀ ਉਹੀ ਮੀਟ, ਮੱਛੀ, ਆਂਡੇ ਲੋਕਾਂ ਨੂੰ ਪਰੋਸ ਕੇ ਦਿੰਦਾ ਸੀ। ਇਸ ਤੋਂ ਇਲਾਵਾ ਦਿਨ ਵੇਲੇ ਉਹ ਦੋਵੇਂ ਪਿਓ ਪੁੱਤ ਲੋਕਾਂ ਦੇ ਘਰ ਘਰ ਜਾ ਕੇ ਦੁੱਧ ਵੇਚ ਕੇ ਆਉਂਦੇ ਸਨ। ਇਸੇ ਦੌਰਾਨ ਬਚਪਨ ਵਿੱਚ ਪੌਂਟੀ ਦੇ ਨਾਲ ਇੱਕ ਬਹੁਤ ਮਾੜੀ ਘਟਨਾ ਵਾਪਰਦੀ ਹੈ। ਜਦੋਂ ਉਹ ਇੱਕ ਪਤੰਗ ਉਡਾ ਰਿਹਾ ਹੁੰਦਾ ਤਾਂ ਉਸ ਦਾ ਪਤੰਗ ਬਿਜਲੀ ਦੀਆਂ ਤਾਰਾਂ ਵਿੱਚ ਅੜ ਜਾਂਦਾ। ਪੌਂਟੀ ਡੰਡੇ ਦੇ ਨਾਲ ਪਤੰਗ ਉਤਾਰਨ ਲੱਗਾ ਤਾਂ ਗਿੱਲਾ ਡੰਡਾ ਹੋਣ ਕਰਕੇ ਉਸ ਨੂੰ ਇੱਕ ਜ਼ਬਰਦਸਤ ਕਰੰਟ ਦਾ ਝਟਕਾ ਲੱਗਦਾ ਹੈ। ਕਰੰਟ ਦਾ ਝਟਕਾ ਇੰਨਾ ਹਾਈ ਸੀ ਕਿ ਉਸ ਦਾ ਇੱਕ ਹੱਥ ਕੂਹਣੀ ਦੇ ਕੋਲੋਂ ਕੱਟਣਾ ਪਿਆ ਸੀ, ਜਦਕਿ ਦੂਜੇ ਹੱਥ ਦੀਆਂ ਸਿਰਫ ਦੋ ਉਂਗਲਾਂ ਬਚੀਆਂ ਸਨ। ਠੇਕੇ ਦੇ ਸਾਹਮਣੇ ਕੰਮ ਕਰਦਾ ਪੌਂਟੀ ਠੇਕੇ ਤੋਂ ਇੰਨਾ ਪ੍ਰਭਾਵਿਤ ਹੋ ਗਿਆ ਕਿ ਉਸ ਨੂੰ ਇਹ ਪਤਾ ਲੱਗ ਗਿਆ ਕਿ ਇਹ ਭੁਜੀਆ ਆਂਡੇ ਵੇਚਣ ਵਿੱਚ ਕੋਈ ਫਾਇਦਾ ਨਹੀਂ, ਫਾਇਦਾ ਤਾਂ ਠੇਕੇ ਤੇ ਸ਼ਰਾਬ ਵੇਚਣ ਵਿੱਚ ਹੈ। ਠੇਕੇ ਤੋਂ ਪ੍ਰਭਾਵਿਤ ਹੋ ਕੇ ਉਹ ਸ਼ਰਾਬ ਪੀਣ ਦਾ ਆਦੀ ਵੀ ਹੋ ਸਕਦਾ ਸੀ, ਪਰ ਉਸਨੇ ਠੇਕੇ ਤੋਂ ਪੈਸੇ ਕਮਾਉਣ ਦੇ ਤਰੀਕੇ ਨੂੰ ਚੁਣਿਆ।
ਇਸੇ ਸੋਚ ਨਾਲ ਜਦੋਂ ਪੌਂਟੀ ਵੱਡਾ ਹੁੰਦਾ ਗਿਆ ਤਾਂ ਉਸਨੇ ਸ਼ਰਾਬ ਦਾ ਇੱਕ ਠੇਕਾ ਲਿਆ। ਉਸੇ ਠੇਕੇ ਨੇ ਹੀ ਉਹਨਾਂ ਦੀ ਕਿਸਮਤ ਬਦਲ ਕੇ ਰੱਖ ਦਿੱਤੀ ਸੀ। ਪੌਂਟੀ ਸ਼ਰਾਬ ਦੇ ਬਿਜ਼ਨਸ ਵਿੱਚ ਕਿਵੇਂ ਆਇਆ, ਇਸ ਪਿੱਛੇ ਵੀ ਇੱਕ ਬੜੀ ਰੌਚਕ ਕਹਾਣੀ ਹੈ। ਪੌਂਟੀ ਦਾ ਪਿਓ ਕੁਲਵੰਤ ਸਿੰਘ ਇੱਕ ਐਕਸਾਈਜ਼ ਅਫਸਰ ਦੇ ਘਰ ਦੁੱਧ ਵੇਚ ਕੇ ਆਉਂਦਾ ਹੁੰਦਾ ਸੀ। ਇੱਕ ਦਿਨ ਪੌਂਟੀ ਵੀ ਆਪਣੇ ਪਿਤਾ ਦੇ ਨਾਲ ਉਸ ਅਫਸਰ ਦੇ ਘਰ ਦੁੱਧ ਵੇਚਣ ਗਿਆ। ਉਸ ਐਕਸਾਈਜ਼ ਅਫਸਰ ਨੇ ਸੁਭਾਇਕੀ ਹੀ ਪੁੱਛਿਆ ਕਿ ਇਹ ਮੁੰਡਾ ਤੇਰਾ ਕੰਮ ਕੀ ਕਰਦਾ ਹੈ? ਪੌਂਟੀ ਦੇ ਪਿਓ ਨੇ ਕਿਹਾ ਕਿ ਅਜੇ ਤੱਕ ਤਾਂ ਇਹ ਕੋਈ ਕੰਮ ਨਹੀਂ ਕਰਦਾ, ਪਰ ਹੁਣ ਇਹ ਅਗਾਂਹ ਮੇਰੇ ਵਾਂਗ ਦੁੱਧ ਹੀ ਵੇਚਿਆ ਕਰੇਗਾ। ਅਫਸਰ ਨੇ ਮਜ਼ਾਕ ਵਿੱਚ ਕਿਹਾ ਕਿ ਦੁੱਧ ਕਿਉਂ ਵੇਚਣਾ, ਇਹਨੂੰ ਆਪਾਂ ਸ਼ਰਾਬ ਵੇਚਣ ਦਾ ਕੰਮ ਦਿੰਨੇ ਆ। ਉਸੇ ਅਫਸਰ ਦੀ ਮਦਦ ਦੇ ਨਾਲ ਪੌਂਟੀ ਹੋਣਾਂ ਨੇ ਪਹਿਲਾ ਸ਼ਰਾਬ ਦਾ ਠੇਕਾ ਲਿਆ ਸੀ। ਸ਼ਰਾਬ ਦੇ ਠੇਕੇ ਦੇ ਨਾਲ ਪੌਂਟੀ ਨੇ ਸ਼ੂਗਰ ਮਿੱਲਾਂ ਵਿੱਚ ਵੀ ਪੈਸੇ ਲਾਉਣੇ ਸ਼ੁਰੂ ਕਰ ਦਿੱਤੇ। ਨਾਲ-ਨਾਲ ਰਾਜਨੀਤਿਕ ਪਾਵਰ ਨੂੰ ਸਮਝਦੇ ਹੋਏ ਪੌਂਟੀ ਨੇ ਰਾਜਨੀਤਿਕ ਪਾਰਟੀਆਂ ਨੂੰ ਵੀ ਖੁੱਲ੍ਹੇ ਫੰਡ ਦੇਣੇ ਸ਼ੁਰੂ ਕੀਤੇ। ਪੌਂਟੀ ਹਾਰਨ ਵਾਲੀ ਅਤੇ ਜਿੱਤਣ ਵਾਲੀ ਦੋਹਾਂ ਪਾਰਟੀਆਂ ਨੂੰ ਹੀ ਫੰਡ ਦਿੰਦਾ ਹੁੰਦਾ ਸੀ। ਇਹਨਾਂ ਫੰਡਾਂ ਕਾਰਨ ਹੀ ਸਾਰੀਆਂ ਸਰਕਾਰੀ ਬੋਲੀਆਂ ਪਹਿਲ ਦੇ ਆਧਾਰ ਤੇ ਸਾਰੇ ਸ਼ਰਾਬ ਦੇ ਠੇਕੇ ਪੌਂਟੀ ਚੱਡੇ ਦੀਆਂ ਕੰਪਨੀਆਂ ਨੂੰ ਦਿੱਤੇ ਜਾਂਦੇ ਸਨ। ਸ਼ਰਾਬ ਤੋਂ ਹੋਈ ਅੰਨ੍ਹੀ ਕਮਾਈ ਦੇ ਨਾਲ ਪੌਂਟੀ ਚੱਡੇ ਨੇ ਵੇਵ ਸਿਨੇਮਿਆਂ ਦੀ ਚੈਨ ਸ਼ੁਰੂ ਕੀਤੀ। ਵੇਵ ਮਾਲ ਦਾ ਪਹਿਲਾ ਸਭ ਤੋਂ ਪਹਿਲਾ ਮਾਲ ਉਸਨੇ ਲਖਨਊ ਵਿੱਚ ਖੋਲ੍ਹਿਆ ਸੀ, ਜਿਸ ਦਾ ਉਦਘਾਟਨ ਉਸ ਵਕਤ ਦੇ ਯੂਪੀ ਦੇ ਮੁੱਖ ਮੰਤਰੀ ਮੁਲਾਇਮ ਸਿੰਘ ਯਾਦਵ ਨੇ ਕੀਤਾ ਸੀ। ਇਹੀ ਉਹ ਸਮਾਂ ਸੀ ਜਦੋਂ ਪੌਂਟੀ ਚੱਡਾ ਆਮ ਲੋਕਾਂ ਵਿੱਚ ਵੀ ਬਹੁਤ ਮਸ਼ਹੂਰ ਹੋ ਗਿਆ। ਇਸ ਤੋਂ ਬਾਅਦ ਯੂਪੀ ਵਿੱਚ ਸਰਕਾਰ ਬਦਲ ਕੇ ਮਾਇਆਵਤੀ ਦੀ ਬਣ ਜਾਂਦੀ ਹੈ ਤੇ ਪੌਂਟੀ ਚੱਡਾ ਉਸ ਨਾਲ ਵੀ ਰਲਗੰਢ ਕਰ ਲੈਂਦਾ। ਮਾਇਆਵਤੀ ਦੇ ਰਾਜ ਵਿੱਚ ਪੌਂਟੀ ਚੱਡੇ ਨੇ ਅੰਨ੍ਹਾ ਪੈਸਾ ਕਮਾਇਆ। ਪੌਂਟੀ ਚੱਡੇ ਨੇ ਆਪਣੀ ਪਹੁੰਚ ਦੇ ਨਾਲ ਮਾਇਆਵਤੀ ਤੋਂ ਇਹ ਕਾਨੂੰਨ ਹੀ ਬਣਾ ਲਿਆ ਕਿ ਯੂਪੀ ਵਿੱਚ ਸਿਰਫ ਇੱਕੋ ਕੰਪਨੀ ਹੀ ਸ਼ਰਾਬ ਵੇਚ ਸਕੇਗੀ। ਉਹ ਇੱਕੋ ਕੰਪਨੀ ਸੀ ਪੌਂਟੀ ਚੱਡੇ ਦੀ ਕੰਪਨੀ। ਸਾਰਾ ਕਾਰੋਬਾਰ ਇੱਕੋ ਕੰਪਨੀ ਕੋਲ ਹੋਣ ਕਰਕੇ ਫਿਰ ਸ਼ਰਾਬ ਦੇ ਰੇਟ ਵੀ ਪੌਂਟੀ ਨੇ ਆਪਣੀ ਮਨਮਰਜ਼ੀ ਦੇ ਨਾਲ ਵਧਾਏ। ਮਹਿੰਗੀ ਸ਼ਰਾਬ ਖਰੀਦਣਾ ਲੋਕਾਂ ਦੀ ਆਦਤ ਬਣ ਗਈ ਸੀ, ਪਰ ਇਸ ਦਾ ਫਾਇਦਾ ਪੌਂਟੀ ਚੱਡੇ ਨੂੰ ਹੋਇਆ। ਇਸੇ ਦੌਰਾਨ ਯੂਪੀ ਵਿੱਚ ਸਰਕਾਰੀ ਸਕੂਲਾਂ ਵਿੱਚ ਮਿਡ ਡੇ ਮੀਲ ਸ਼ੁਰੂ ਹੋਈ, ਜਿਸ ਦਾ ਠੇਕਾ ਵੀ ਮਾਇਆਵਤੀ ਨੇ ਪੌਂਟੀ ਚੱਡੇ ਨੂੰ ਹੀ ਦਿੱਤਾ ਸੀ। ਇਸੇ ਹਜ਼ਾਰਾਂ ਕਰੋੜ ਰੁਪਈਏ ਦੇ ਨਾਲ ਪੌਂਟੀ ਚੱਡੇ ਨੇ ਯੂਪੀ ਵਿੱਚ ਸ਼ੂਗਰ ਮਿੱਲਾਂ ਖਰੀਦੀਆਂ। ਉਸ ਵਕਤ ਯੂਪੀ ਵਿੱਚ ਕੁੱਲ ਦਸ ਸ਼ੂਗਰ ਮਿੱਲਾਂ ਵਿੱਚੋਂ ਸੱਤ ਮਿੱਲਾਂ ਇਕੱਲੇ ਪੌਂਟੀ ਚੱਡੇ ਦੀਆਂ ਸਨ। ਪੌਂਟੀ ਨੇ ਇਹ ਮਿੱਲਾਂ ਇੰਨੇ ਘੱਟ ਰੇਟਾਂ ਤੇ ਖਰੀਦੀਆਂ ਸਨ ਕਿ ਜੇਕਰ ਉਹ ਮਿੱਲਾਂ ਦੀਆਂ ਮਸ਼ੀਨਾਂ ਨੂੰ ਕਬਾੜ ਦੇ ਭਾਅ ਵੀ ਵੇਚ ਦਿੰਦਾ ਤਾਂ ਤਾਂ ਵੀ ਉਸ ਨੂੰ ਪੈਸੇ ਵੱਧ ਮਿਲ ਜਾਣੇ ਸੀ। ਇਸ ਤੋਂ ਬਾਅਦ ਪੌਂਟੀ ਵੱਲੋਂ ਰੀਅਲ ਅਸਟੇਟ ਵਿੱਚ ਵੀ ਇਨਵੈਸਟ ਕੀਤਾ ਗਿਆ ਤੇ ਇੱਕ ਪੇਪਰ ਮਿਲ ਵੀ ਸ਼ੁਰੂ ਕੀਤੀ ਗਈ। ਰਹਿੰਦੀ ਖੁੰਦੀ ਕਸਰ ਉਸਨੇ ਫਿਲਮਾਂ ਵਿੱਚ ਪੈਸਾ ਲਾ ਕੇ ਕੱਢ ਦਿੱਤੀ।
ਬਾਲੀਵੁੱਡ ਫਿਲਮਾਂ ਮਰਡਰ ਟੂ ਅਤੇ ਗਦਰ ਵਰਗੀਆਂ ਵੱਡੀਆਂ ਫਿਲਮਾਂ ਵਿੱਚ ਪੌਂਟੀ ਚੱਡੇ ਦਾ ਹੀ ਪੈਸਾ ਲੱਗਾ ਸੀ। ਸਾਲ ਦੋ ਹਜ਼ਾਰ ਬਾਰਾਂ ਆਉਂਦੇ ਆਉਂਦੇ ਪੌਂਟੀ ਚੱਡੇ ਦਾ ਸਾਲ ਦਾ ਟਰਨਓਵਰ ਵੀਹ ਹਜ਼ਾਰ ਕਰੋੜ ਰੁਪਏ ਤੋਂ ਵੀ ਉੱਤੇ ਹੋ ਗਿਆ। ਇਹ ਵੀ ਇੱਕ ਕਮਾਲ ਹੀ ਸੀ। ਜਦੋਂ ਪੌਂਟੀ ਚੱਡਾ ਕਿਸੇ ਸਮੇਂ ਠੇਕੇ ਦੇ ਸਾਹਮਣੇ ਆਂਡੇ ਵੇਚਦਾ ਸੀ, ਉਹ ਦੋ ਹਜ਼ਾਰ ਬਾਰਾਂ ਆਉਂਦੇ ਆਉਂਦੇ ਵੀਹ ਹਜ਼ਾਰ ਕਰੋੜ ਰੁਪਏ ਦਾ ਮਾਲਕ ਬਣ ਚੁੱਕਾ ਸੀ। ਸਾਲ ਦੋ ਹਜ਼ਾਰ ਦਸ ਵਿੱਚ ਇੱਕ ਦਿਨ ਪੌਂਟੀ ਚੱਡੇ ਦਾ ਪਿਓ ਕੁਲਵੰਤ ਸਿੰਘ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ ਤੇ ਉਹ ਬੈੱਡ ਤੇ ਪੈ ਜਾਂਦਾ। ਸ਼ਰਾਬ ਦਾ ਬਿਜ਼ਨਸ ਦੋਹਾਂ ਪਿਓ ਪੁੱਤਾਂ ਨੇ ਸ਼ੁਰੂ ਕੀਤਾ ਸੀ, ਪਰ ਪੌਂਟੀ ਦਾ ਸਭ ਤੋਂ ਛੋਟਾ ਭਰਾ ਹਰਦੀਪ ਸਿੰਘ ਸਮਝਦਾ ਸੀ ਕਿ ਇਹ ਬਿਜ਼ਨਸ ਤਿੰਨਾਂ ਭਰਾਵਾਂ ਵਿੱਚ ਬਰਾਬਰ ਵੰਡਿਆ ਜਾਵੇ। ਇਹਨਾਂ ਗੱਲਾਂ ਕਰਕੇ ਤਿੰਨਾਂ ਭਰਾਵਾਂ ਵਿੱਚ ਘਰੇਲੂ ਝਗੜਾ ਹੋਣ ਲੱਗ ਪਿਆ। ਇੱਕ ਦਿਨ ਇਹਨਾਂ ਦਾ ਪਿਓ ਕੁਲਵੰਤ ਸਿੰਘ ਤਿੰਨਾਂ ਭਰਾਵਾਂ ਨੂੰ ਦਿੱਲੀ ਦੇ ਗੁਰਦੁਆਰਾ ਰਕਾਬਗੰਜ ਸਾਹਿਬ ਵਿੱਚ ਹਮੇਸ਼ਾ ਇਕੱਠੇ ਰਹਿਣ ਅਤੇ ਕਦੇ ਝਗੜਾ ਨਾ ਕਰਨ ਦੀ ਸਹੁੰ ਵੀ ਖਵਾ ਕੇ ਲਿਆਇਆ ਸੀ। ਪੌਂਟੀ ਚੱਡੇ ਦੀ ਆਪਣੇ ਵਿਚਕਾਰਲੇ ਭਰਾ ਰਜਿੰਦਰ ਸਿੰਘ ਨਾਲ ਤਾਂ ਬਣਦੀ ਸੀ, ਪਰ ਛੋਟੇ ਭਰਾ ਹਰਦੀਪ ਸਿੰਘ ਨਾਲ ਨਹੀਂ ਸੀ ਬਣਦੀ। ਛੋਟੇ ਭਰਾ ਨੇ ਇੱਕ ਦਿਨ ਘਰ ਵਿੱਚ ਤੇਲ ਸੁੱਟ ਕੇ ਅੱਗ ਲਾਉਣ ਦੀ ਵੀ ਕੋਸ਼ਿਸ਼ ਕੀਤੀ ਤੇ ਇੱਕ ਵਾਰ ਗੋਲੀ ਵੀ ਚਲਾ ਦਿੱਤੀ ਸੀ, ਪਰ ਫਿਰ ਰਿਸ਼ਤੇਦਾਰਾਂ ਨੇ ਮਸਲਾ ਸ਼ਾਂਤ ਕਰਵਾਇਆ। ਪੌਂਟੀ ਚੱਡੇ ਦੀਆਂ ਕੰਪਨੀਆਂ ਤੇ ਇੱਕ ਵਾਰ ਇਨਕਮ ਟੈਕਸ ਨੇ ਵੀ ਰੇਡ ਕੀਤੀ ਤਾਂ ਦੋ ਸੌ ਕਰੋੜ ਰੁਪਏ ਦਾ ਕੈਸ਼ ਇਨਕਮ ਟੈਕਸ ਵੱਲੋਂ ਜ਼ਬਤ ਕੀਤਾ ਗਿਆ ਸੀ, ਪਰ ਪੌਂਟੀ ਨੇ ਰਾਜਨੀਤਿਕ ਪਹੁੰਚ ਨਾਲ ਇਹ ਕੇਸ ਰਫਾ ਦਫਾ ਕਰਵਾ ਕੇ ਇਨਕਮ ਟੈਕਸ ਦੇ ਅਫਸਰ ਦਾ ਹੀ ਤਬਾਦਲਾ ਕਰਵਾ ਦਿੱਤਾ ਸੀ। ਪੌਂਟੀ ਚੱਡੇ ਦੇ ਨਾਲ ਹਰ ਵਕਤ ਛੱਤੀ ਬਾਡੀਗਾਰਡ ਅਤੇ ਪੁਲਿਸ ਦੇ ਗਨਮੈਨ ਹਮੇਸ਼ਾ ਨਾਲ-ਨਾਲ ਚੱਲਦੇ ਸਨ। ਸਾਰਾ ਕੁਝ ਪੌਂਟੀ ਨੇ ਸੈੱਟ ਕਰਕੇ ਰੱਖਿਆ ਹੋਇਆ ਸੀ, ਪਰ ਉਹ ਆਪਣੇ ਪਰਿਵਾਰ ਨੂੰ ਸੈੱਟ ਨਹੀਂ ਰੱਖ ਸਕਿਆ। ਜਦੋਂ ਦੋ ਹਜ਼ਾਰ ਗਿਆਰਾਂ ਵਿੱਚ ਕੁਲਵੰਤ ਸਿੰਘ ਦੀ ਮੌਤ ਤੋਂ ਬਾਅਦ ਤਿੰਨਾਂ ਭਰਾਵਾਂ ਵਿੱਚ ਫਿਰ ਜਾਇਦਾਦ ਦੀ ਵੰਡ ਨੂੰ ਲੈ ਕੇ ਝਗੜਾ ਵੱਧ ਜਾਂਦਾ ਹੈ। ਵੱਡੇ ਭਰਾ ਇੱਕ ਪਾਸੇ ਤੇ ਛੋਟਾ ਭਰਾ ਹਰਦੀਪ ਸਿੰਘ ਇੱਕ ਪਾਸੇ ਸੀ। ਬਾਕੀ ਵੰਡ ਤਾਂ ਰਿਸ਼ਤੇਦਾਰਾਂ ਨੇ ਕਰਵਾ ਦਿੱਤੀ, ਪਰ ਇੱਕ ਫਾਰਮ ਹਾਊਸ ਨੂੰ ਲੈ ਕੇ ਬਹੁਤ ਜ਼ਿਆਦਾ ਕਲੇਸ਼ ਪੈ ਗਿਆ। ਇਹ ਫਾਰਮ ਹਾਊਸ ਦਿੱਲੀ ਦੇ ਛਤਰਪੁਰ ਇਲਾਕੇ ਵਿੱਚ ਪੈਂਦਾ ਸੀ। ਇਹ ਉਹਨਾਂ ਦੇ ਪਿਤਾ ਨੇ ਬਣਵਾਇਆ ਸੀ, ਪਰ ਹੁਣ ਇਸ ਤੇ ਹਰਦੀਪ ਸਿੰਘ ਦਾ ਕਬਜ਼ਾ ਸੀ। ਪਿਓ ਦੀ ਨਿਸ਼ਾਨੀ ਹੋਣ ਕਰਕੇ ਪੌਂਟੀ ਵੀ ਉਸ ਫਾਰਮ ਹਾਊਸ ਨੂੰ ਲੈਣਾ ਚਾਹੁੰਦਾ ਸੀ। ਇਸੇ ਦੌਰਾਨ ਪੌਂਟੀ ਕੋਲ ਕਿਸੇ ਨੇ ਆ ਕੇ ਚੁਗਲੀ ਕਰ ਦਿੱਤੀ ਕਿ ਤੇਰੇ ਪਿਓ ਦੀ ਨਿਸ਼ਾਨੀ ਫਾਰਮ ਹਾਊਸ ਹਰਦੀਪ ਸਿੰਘ ਵੇਚ ਰਿਹਾ ਏ। ਇਸੇ ਕਰਕੇ ਪੌਂਟੀ ਨੇ ਉਸ ਫਾਰਮ ਹਾਊਸ ਤੋਂ ਆਪਣੇ ਕਾਫੀ ਬੰਦੇ ਉੱਥੇ ਭੇਜ ਕੇ ਉਸ ਨੂੰ ਆਪਣੀ ਨਿਗਰਾਨੀ ਹੇਠ ਰੱਖ ਲਿਆ। ਇਸ ਗੱਲ ਤੋਂ ਹਰਦੀਪ ਸਿੰਘ ਕਾਫੀ ਗੁੱਸਾ ਖਾ ਗਿਆ ਕਿ ਪੌਂਟੀ ਹੁਣ ਮੇਰੇ ਤੇ ਨਜ਼ਰ ਰੱਖ ਰਿਹਾ ਏ। ਪੌਂਟੀ ਨੂੰ ਉਸਨੇ ਫੋਨ ਲਾ ਕੇ ਕਾਫੀ ਮੰਦਾ ਚੰਗਾ ਬੋਲਿਆ। ਅਖੀਰ ਫਿਰ ਦਿਨ ਆਉਂਦਾ ਹੈ ਸਤਾਰਾਂ ਨਵੰਬਰ ਦੋ ਹਜ਼ਾਰ ਬਾਰਾਂ ਦਾ, ਜਦੋਂ ਹਰਦੀਪ ਸਿੰਘ ਉਸ ਫਾਰਮ ਹਾਊਸ ਤੇ ਇੱਕ ਫੋਰ ਸੇਲ ਦਾ ਬੋਰਡ ਲਗਾ ਦਿੰਦਾ ਹੈ। ਇਹ ਵੇਖ ਕੇ ਪੌਂਟੀ ਚੱਡਾ ਗੁੱਸੇ ਨਾਲ ਭਰਿਆ ਪੀਤਾ ਆਪਣੇ ਕੁਝ ਬੰਦਿਆਂ ਅਤੇ ਇੱਕ ਸਾਥੀ ਸੁਖਦੇਵ ਸਿੰਘ ਨਾਮਧਾਰੀ ਦੇ ਨਾਲ ਉਸੇ ਫਾਰਮ ਹਾਊਸ ਤੇ ਪਹੁੰਚਦਾ। ਸੁਖਦੇਵ ਸਿੰਘ ਨਾਮਧਾਰੀ ਇੱਕ ਬਦਮਾਸ਼ ਕਿਸਮ ਦਾ ਬੰਦਾ ਸੀ, ਇਸੇ ਕਰਕੇ ਪੌਂਟੀ ਉਸ ਨੂੰ ਆਪਣੇ ਨਾਲ ਰੱਖਦਾ ਸੀ। ਪੌਂਟੀ ਉੱਥੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਪਹੁੰਚਿਆ ਹੁੰਦਾ, ਪਰ ਉੱਥੇ ਖੜਾ ਇੱਕ ਸਿਕਿਉਰਿਟੀ ਗਾਰਡ ਹਰਦੀਪ ਸਿੰਘ ਨੂੰ ਫੋਨ ਕਰਕੇ ਬੁਲਾ ਲੈਂਦਾ। ਹਰਦੀਪ ਸਿੰਘ ਵੀ ਗੁੱਸੇ ਵਿੱਚ ਆਪਣੀ ਬੰਦੂਕ ਨਾਲ ਲੈ ਕੇ ਫਾਰਮ ਹਾਊਸ ਤੇ ਪਹੁੰਚ ਜਾਂਦਾ। ਦੋਹਾਂ ਵਿੱਚ ਕੁਝ ਸਮਾਂ ਬਹਿਸ ਹੁੰਦੀ। ਪੌਂਟੀ ਚੱਡਾ ਅਜੇ ਆਪਣੀ ਉੱਥੇ ਲੈਂਡ ਕਰੂਜ਼ਰ ਕਾਰ ਵਿੱਚ ਹੀ ਬੈਠਾ ਸੀ। ਇਸੇ ਦੌਰਾਨ ਹਰਦੀਪ ਸਿੰਘ ਵੱਲੋਂ ਪੌਂਟੀ ਤੇ ਗੋਲੀ ਚਲਾ ਦਿੱਤੀ ਜਾਂਦੀ ਹੈ। ਅੱਗੋਂ ਸੁਖਦੇਵ ਸਿੰਘ ਨਾਮਧਾਰੀ ਹਰਦੀਪ ਸਿੰਘ ਤੇ ਗੋਲੀਆਂ ਚਲਾ ਦਿੰਦਾ। ਪੌਂਟੀ ਦੇ ਉਸ ਵਕਤ ਤੇਰਾਂ ਗੋਲੀਆਂ ਲੱਗੀਆਂ ਸਨ ਤੇ ਹਰਦੀਪ ਸਿੰਘ ਦੇ ਅੱਠ ਗੋਲੀਆਂ ਲੱਗੀਆਂ ਸਨ। ਦੋਹਾਂ ਦੀ ਮੌਕੇ ਤੇ ਮੌਤ ਹੋ ਗਈ ਸੀ। ਪੁਲਿਸ ਵੱਲੋਂ ਬਾਅਦ ਵਿੱਚ ਸੁਖਦੇਵ ਨਾਮਧਾਰੀ ਸਮੇਤ ਬਾਈ ਹੋਰ ਲੋਕਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ। ਇਸ ਤਰ੍ਹਾਂ ਵੀਹ ਹਜ਼ਾਰ ਕਰੋੜ ਦਾ ਮਾਲਕ ਸਿਰਫ ਪੰਜਾਹ ਸੱਠ ਕਰੋੜ ਦੇ ਫਾਰਮ ਹਾਊਸ ਪਿੱਛੇ ਹੀ ਆਪਸ ਵਿੱਚ ਲੜ ਕੇ ਹੀ ਆਪਣੇ ਭਰਾ ਨਾਲ ਲੜ ਕੇ ਮਾਰਿਆ ਗਿਆ। ਬੇਸ਼ੱਕ ਦੋਹਾਂ ਭਰਾ ਇੱਕ ਦੂਜੇ ਦੇ ਦੁਸ਼ਮਣ ਬਣ ਕੇ ਇੱਕ ਦੂਜੇ ਨੂੰ ਹੀ ਗੋਲੀਆਂ ਮਾਰ ਕੇ ਮਾਰੇ ਗਏ ਸਨ, ਪਰ ਪਿੱਛੋਂ ਦੋਹਾਂ ਦੇ ਪਰਿਵਾਰ ਨੇ ਦੋਹਾਂ ਦਾ ਸੰਸਕਾਰ ਇੱਕੋ ਸਮੇਂ ਇੱਕੋ ਜਗ੍ਹਾ ਕੀਤਾ ਸੀ। ਇਹ ਸੀ ਕਹਾਣੀ ਆਂਡੇ ਵੇਚਦਾ ਲਿਕਵਰ ਕਿੰਗ ਬਣਿਆ ਪੌਂਟੀ ਚੱਡੇ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।